ਸਤਿ ਸ੍ਰੀ ਅਕਾਲ ਦੋਸਤੋ, ਦੇਖੋ ਡਬਲ ਐਫ ਜੀ ਦੇਸੀ ਮੁਰਗੀ। ਤਾਂ ਦੇਖੋ ਦੇਸੀ ਮੁਰਗੀ ਨੂੰ ਖੁੱਲੇ 'ਚ ਛੱਡਿਆ ਹੈ। ਤਾਂ ਦੇਖੋ ਇੱਧਰ ਫੀਡ ਖਾ ਰਹੀ ਹੈ ਤੇ ਬਹੁਤ ਹੀ ਦੇਸੀ ਮੁਰਗੀ ਨਜ਼ਾਰੇ ਲੈ ਰਹੀ ਹੈ। ਤਾਂ ਦੇਖੋ ਇੱਧਰ ਜੜੀਆਂ ਬੂਟੀਆਂ ਖਾ ਰਹੀ ਹੈ ਦੇਸੀ ਮੁਰਗੀ। ਖੁੱਲੇ 'ਚ ਕੁਝ ਹੋਰ ਹੀ ਆਨੰਦ ਹੈ ਮੁਰਗੀਆਂ ਛੱਡਣ ਦਾ। ਤਾਂ ਮੁਰਗੀਆਂ ਨੂੰ ਬਿਮਾਰੀਆਂ ਵੀ ਘੱਟ ਆਉਂਦੀਆਂ ਹਨ ਖੁੱਲੇ 'ਚ ਛੱਡਣ ਨੂੰ। ਤਾਂ ਬਾਹਰ ਦੇਖੋ ਧੁੱਪ ਸੇਕ ਰਹੀ ਹੈ ਮੁਰਗੀ। ਤਾਂ ਅੱਜ ਅੰਦਰ ਦੀ ਸਫਾਈ ਕਰ ਰਹੇ ਹਾਂ। ਖੁੱਲੇ 'ਚ ਮੁਰਗੀ ਪਾਲਣ ਦੇ ਇਹੀ ਲਾਭ ਹਨ ਕਿ ਮੁਰਗੀ ਨੂੰ ਬਿਮਾਰੀ ਨਹੀਂ ਆਉਂਦੀ, ਤਾਂ ਫੀਡ ਦੀ ਵੀ ਬਚਤ ਹੁੰਦੀ ਹੈ। ਜਿੱਥੇ ਬੈਗ ਦੋ ਹਜ਼ਾਰ ਦਾ ਮਿਲਦਾ ਹੈ ਫੀਡ ਦਾ, ਤਾਂ ਉੱਥੇ ਕਾਫੀ ਫੀਡ ਦੀ ਬਚਤ ਹੁੰਦੀ ਹੈ। ਫੀਡ ਵੀ ਮੁਰਗਿਆਂ ਨੂੰ ਘੱਟ ਪਾਉਣੀ ਪੈਂਦੀ ਹੈ। ਤਾਂ ਖੁੱਲੇ ਵਿੱਚ ਹੀ ਕੀੜੇ ਮਕੌੜੇ ਜਾਂ ਹੋਰ ਜੜੀ ਬੂਟੀਆਂ ਖਾ ਲੈਂਦੀਆਂ ਹਨ, ਤਾਂ ਆਪਣਾ ਪੇਟ ਭਰ ਲੈਂਦੀਆਂ ਹਨ। ਤਾਂ ਮੁਰਗੀ ਤੰਦਰੁਸਤ ਰਹਿੰਦੀ ਹੈ। ਦੇਖੋ ਇੱਧਰ ਕਣਕ 'ਚ ਵੜ ਰਹੀ ਹੈ ਮੁਰਗੀ ਕੀੜੇ ਮਕੌੜੇ ਚੁਗਣ ਲਈ। ਤਾਂ ਕੋਈ ਵੀ ਬਿਮਾਰੀ ਇਹਨਾਂ ਨੂੰ ਅਟੈਕ ਨਹੀਂ ਕਰਦੀ ਖੁੱਲੇ 'ਚ ਮੁਰਗੀ ਛੱਡਣ ਨੂੰ। ਕਾਫੀ ਤੰਦਰੁਸਤ ਰਹਿੰਦੀ ਹੈ ਦੇਸੀ ਮੁਰਗੀ ਖੁੱਲੇ 'ਚ। ਦੇਖੋ ਇੱਧਰ ਚਾਵਾਂ ਨਾਲ ਫੀਡ ਖਾ ਰਹੀ ਹੈ ਤੇ ਤੁਰ ਫਿਰ ਰਹੀ ਹੈ। ਤੇ ਜਿੰਨੀਆਂ ਵੀ ਇਹਨੂੰ ਬਿਮਾਰੀਆਂ ਲੱਗੀਆਂ ਹੋਈਆਂ ਹਨ, ਖੁੱਲੇ ਛੱਡਣ ਨਾਲ ਸਾਰੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਮੁਰਗੀਆਂ ਤੰਦਰੁਸਤ ਹੋ ਜਾਣਗੀਆਂ।
ਤਾਂ ਇੱਧਰ ਦੇਖੋ, ਤੋਰੀਏ ਦੇ ਪੱਠੇ ਖਾ ਰਹੀ ਹੈ, ਜੋ ਕਿ ਸਰਸੋਂ ਬੀਜੀ ਸੀ, ਜਿਹਦੇ 'ਚ ਦੇਖੋ ਹਰਾ ਚਾਰਾ ਖਾ ਰਹੀ ਹੈ। ਤਾਂ ਆਪਣੇ ਆਪ ਹੀ ਪਤਾ ਲੱਗ ਰਿਹਾ ਹੈ ਕਿ ਮੁਰਗੀ ਤੰਦਰੁਸਤ ਹੈ। ਦੇਖੋ ਕਿੱਡਾ ਸੋਹਣਾ ਵੀਡੀਓ ਚ ਹਰਾ ਹਰਾ ਚਾਰਾ। ਤਾਂ ਖੁੱਲ੍ਹੇ 'ਚ ਪਾਲਣ ਦੇ ਇਹੀ ਕਾਰਨ ਹਨ, ਮੁਰਗੀਆਂ ਤੰਦਰੁਸਤ ਰਹਿੰਦੀਆਂ ਹਨ ਅਤੇ ਦਾਣਾ ਕਣੀ ਵੀ ਫੀਡ ਘੱਟ ਖਾਂਦੀਆਂ ਹਨ, ਤਾਂ ਬਾਹਰ ਦੀ ਹੀ ਖੁਰਾਕ ਖਾ ਲੈਂਦੀਆਂ ਹਨ। ਤਾਂ ਹੋਰ ਬਿਮਾਰੀਆਂ ਵੀ ਅਟੈਕ ਨਹੀਂ ਕਰਦੀਆਂ, ਕੋਈ ਬਿਮਾਰੀ ਨਹੀਂ ਲੱਗਦੀ ਦੇਸੀ ਮੁਰਗੇ ਨੂੰ। ਜੇ ਫਾਰਮ ਵਿੱਚ ਤਾੜ ਕੇ ਰੱਖਾਂਗੇ ਤਾਂ ਬਾਜ਼ਾਰੀ ਫੀਡ ਪਾਵਾਂਗੇ ਤਾਂ ਮੁਰਗੀ ਬਿਮਾਰ ਹੋ ਜਾਵੇਗੀ, ਕਈ ਬਿਮਾਰੀਆਂ ਲੱਗ ਜਾਣਗੀਆਂ, ਬਿਮਾਰੀਆਂ ਕੰਟਰੋਲ 'ਚ ਨਹੀਂ ਆਉਣਗੀਆਂ ਅਤੇ ਨੁਕਸਾਨ ਵੀ ਹੋ ਜਾਵੇਗਾ। ਤਾਂ ਮੇਨ ਮੁੱਦਾ ਹੈ, ਦੇਸੀ ਮੁਰਗੀ ਨੂੰ ਖੁੱਲ੍ਹੇ 'ਚ ਜ਼ਿਆਦਾਤਰ ਛੱਡੋ ਤਾਂ ਜੋ ਸਹੀ ਤਰੀਕੇ ਨਾਲ ਮੁਰਗੀ ਰਹਿ ਸਕੇ ਅਤੇ ਬਾਹਰ ਦੇ ਕੀੜੇ ਮਕੌੜੇ ਚੁਗ ਸਕੇ।
ਉੜਿਆ।